ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਅੱਜ ਮੈਂ ਤੁਹਾਡੇ ਨਾਲ ਇੱਕ ਬਹੁਤ ਹੀ ਜ਼ਰੂਰੀ ਗੱਲ ਕਰਨ ਜਾ ਰਿਹਾ ਹਾਂ। ਜਦੋਂ ਆਪਾਂ ਕਿਸੇ ਵਾਸਤੇ ਤੂੰ ਸ਼ਬਦ ਦੀ ਵਰਤੋਂ ਕਰਦੇ ਹਾਂ ਜਾਂ ਫਿਰ ਕਿਸੇ ਨੂੰ ਤੂੰ ਕਹਿ ਕੇ ਬੁਲਾਉਂਦੇ ਹਾਂ, ਤਾਂ ਨਾਲ ਕੁਝ ਪੜ੍ਹੇ ਲਿਖੇ ਲੋਕ ਖੜ੍ਹੇ ਹੁੰਦੇ ਨੇ, ਕੁਝ ਜ਼ਿਆਦਾ ਹੀ ਪੜ੍ਹੇ ਲਿਖੇ ਤੇ ਸਿਆਣੇ ਲੋਕ ਵੀ ਖੜ੍ਹੇ ਹੁੰਦੇ ਨੇ। ਉਹ ਕਹਿੰਦੇ ਹਨ ਕਿ ਕਿ ਇਸ ਬੰਦੇ ਨੂੰ ਬੋਲਣ ਦੀ ਤਮੀਜ਼ ਨਹੀਂ ਹੈਗੀ, ਇਹ ਬੰਦਾ ਅਨਪੜ੍ਹ ਗਵਾਰ ਹੈ, ਇਸ ਬੰਦੇ ਨੂੰ ਬੋਲਣ ਦੀ ਭੋਰਾ ਵੀ ਤਮੀਜ਼ ਨਹੀਂ ਹੈਗੀ, ਇਹਨੇ ਤੂੰ ਕਹਿ ਕੇ ਬੁਲਾਇਆ ਹੈ। ਪੜ੍ਹੇ ਲਿਖੇ ਲੋਕ ਤੂੰ ਸ਼ਬਦ ਨੂੰ ਅਪਮਾਨਜਨਕ ਸਮਝਦੇ ਨੇ ਕਿ ਇਹ ਸ਼ਬਦ ਮਾੜਾ ਹੈ, ਤੂੰ ਕਹਿ ਕੇ ਬੁਲਾਉਣਾ ਬਹੁਤ ਹੀ ਮਾੜਾ ਹੈ, ਇਸ ਬੰਦੇ ਨੂੰ ਬੋਲਣ ਦੀ ਤਮੀਜ਼ ਨਹੀਂ ਜਿਹੜਾ ਬੰਦਾ ਤੂੰ ਕਹਿ ਕੇ ਬੁਲਾਉਂਦਾ ਹੈ। ਪਰ ਵਾਹਿਗੁਰੂ ਜੀ, ਤੁਸੀਂ ਪੰਜਾਬੀ ਵਿਆਕਰਨ ਵੇਖੋ, ਉੱਥੇ ਤੂੰ ਸ਼ਬਦ ਦਾ ਭਾਵ ਹੈ ਇੱਕ ਵਚਨ ਤੇ ਤੁਸੀਂ ਸ਼ਬਦ ਦਾ ਭਾਵ ਹੈ ਬਹੁਵਚਨ। ਜਿੱਥੇ ਇਕੱਲਾ ਬੰਦਾ ਹੋਵੇ ਉੱਥੇ ਤੂੰ ਸ਼ਬਦ ਦੀ ਵਰਤੋਂ ਕੀਤੀ ਹੀ ਜਾਵੇਗੀ, ਇਹ ਸ਼ਬਦ ਅਪਮਾਨਜਨਕ ਨਹੀਂ ਹੈਗਾ। ਤੇ ਜਿੱਥੇ ਦੋ ਜਾਂ ਫਿਰ ਦੋ ਤੋਂ ਜ਼ਿਆਦਾ ਲੋਕ ਖੜ੍ਹੇ ਹੋਣ, ਉੱਥੇ ਆਪਾਂ ਤੁਸੀਂ ਸ਼ਬਦੋਂ ਦੀ ਸ਼ਬਦ ਦੀ ਵਰਤੋਂ ਕਰਦੇ ਹਾਂ। ਤੇ ਗੁਰਬਾਣੀ ਦੇ ਵਿੱਚ ਤੁਸੀਂ ਇੱਕ ਸ਼ਬਦ ਆਉਂਦਾ ਹੈ, ਤੁਹਾਨੂੰ ਮੈਂ ਅੱਜ ਪ੍ਰਮਾਣ ਦਵਾਂਗਾ ਕਿ ਤੂੰ ਸ਼ਬਦ ਅਪਮਾਨਜਨਕ ਨਹੀਂ ਹੈਗਾ, ਇਹ ਸ਼ਬਦ ਬਿਲਕੁਲ ਸਹੀ ਹੈ। ਇਕੱਲੇ ਬੰਦੇ ਲਈ ਤੂੰ ਸ਼ਬਦ ਦੀ ਵਰਤੋਂ ਹੀ ਕੀਤੀ ਜਾਵੇਗੀ। ਜਿਵੇਂ ਗੁਰਬਾਣੀ ਦੇ ਵਿੱਚ ਸ਼ਬਦ ਹੈ, ਤੂੰ ਦਾਤਾ ਦਾਤਾਰ ਤੇਰਾ ਦਿੱਤਾ ਖਾਵਣਾ। ਇੱਥੇ ਤੂੰ ਦੇਖੋ ਜੀ, ਉਸ ਰੱਬ ਲਈ, ਪਰਮਾਤਮਾ ਲਈ ਮਹਾਰਾਜ ਨੇ ਤੂੰ ਸ਼ਬਦ ਦੀ ਵਰਤੋਂ ਕੀਤੀ ਹੈ। ਉੱਥੇ ਤੁਸੀਂ ਨਹੀਂ ਕਿਹਾ ਤੁਸੀਂ ਦਾਤਾ ਦਾਤਾਰ, ਕਿਉਂਕਿ ਰੱਬ ਇੱਕ ਹੈ, ਰੱਬ ਦੋ, ਤਿੰਨ, ਚਾਰ ਜਾਂ ਪੰਜ ਰੱਬ ਨਹੀਂ ਹੈਗੇ, ਪਰਮਾਤਮਾ ਇੱਕ ਹੈ, ਉਹ ਅਕਾਲ ਪੁਰਖ ਵਾਹਿਗੁਰੂ ਜੀ ਇੱਕ ਨੇ। ਇਸ ਕਰਕੇ ਮਹਾਰਾਜ ਜੀ ਨੇ ਤੂੰ ਦਾਤਾ ਦਾਤਾਰ ਤੂੰ ਸ਼ਬਦ ਦੀ ਵਰਤੋਂ ਕੀਤੀ ਹੈ। ਤੇਰਾ ਦਿੱਤਾ ਖਾਵਣਾ, ਇੱਥੇ ਤੇਰਾ ਦਾ ਅਰਥ ਵੀ ਇੱਕ ਵਚਨ ਹੈ ਕਿ ਹੇ ਪਰਮਾਤਮਾ, ਤੂੰ ਹੀ ਸਭ ਦਾਤਾ ਨੂੰ ਰਿਜ਼ਕ ਦੇਣ ਵਾਲਾ ਹੈ, ਉਹ ਸਾਰੇ ਜੋ ਜੀਵ ਨੇ ਤੇਰਾ ਦਿੱਤਾ ਹੀ ਖਾਂਦੇ ਨੇ। ਇੱਥੇ ਮਹਾਰਾਜ ਦੀ ਤੂੰ ਸ਼ਬਦ ਦੀ ਵਰਤੋਂ ਕੀਤੀ ਗਈ ਹੈ। ਫਿਰ ਅੱਗੇ ਆ ਜਾਓ, ਗੁਰਬਾਣੀ ਦੇ ਵਿੱਚ ਇੱਕ ਹੋਰ ਸ਼ਬਦ ਆਉਂਦਾ ਹੈ, ਤੂੰ ਮੇਰਾ ਮਾਤਾ ਤੂੰ ਮੇਰਾ ਪਿਤਾ। ਵੇਖੋ ਜੀ, ਇੱਥੇ ਵੀ ਮਹਾਰਾਜ ਲਈ ਤੂੰ ਸ਼ਬਦ ਦੀ ਵਰਤੋਂ ਕੀਤੀ ਹੈ, ਇੱਥੇ ਤੁਸੀਂ ਸ਼ਬਦ ਦੀ ਵਰਤੋਂ ਨਹੀਂ ਕੀਤੀ ਗਈ, ਕਿਉਂਕਿ ਪਰਮਾਤਮਾ ਇੱਕ ਹੈ, ਇਕੱਲੇ ਬੰਦੇ ਵਾਸਤੇ ਜਿੱਥੇ ਇਕੱਲਾ ਜਾਣਾ ਹੋਵੇ, ਉੱਥੇ ਤੂੰ ਸ਼ਬਦ ਹੀ ਵਰਤਿਆ ਜਾਂਦਾ ਹੈ। ਜਿੱਥੇ ਦੋ ਜਾਂ ਦੋ ਤੋਂ ਜ਼ਿਆਦਾ ਲੋਕ ਹੋਣ, ਉੱਥੇ ਤੁਸੀਂ ਸ਼ਬਦ ਦੀ ਵਰਤੋਂ ਕੀਤੀ ਜਾਂਦੀ ਹੈ। ਹੁਣ ਅੱਗੇ ਆ ਜਾਓ ਭਗਤ ਕਬੀਰ ਜੀ। ਕਬੀਰ ਤੂੰ ਤੂੰ ਕਰਤਾ ਤੂੰ ਹੁਆ, ਮੁਝ ਮੇ ਰਹਾ ਨਾ ਕੂ, ਜਬ ਆਪਾ ਪਰ ਕਾ ਮਿਟ ਗਿਆ, ਜਤ ਦੇਖੋ ਕਤ ਤੂੰ। ਇੱਥੇ ਵੀ ਕਬੀਰ ਸਾਹਿਬ ਤੂੰ ਸ਼ਬਦ ਦੀ ਵਰਤੋਂ ਕਰ ਰਹੇ ਨੇ। ਅੱਗੇ ਗੁਰਬਾਣੀ ਵਿੱਚ ਤੂੰ ਸ਼ਬਦ ਬਹੁਤ ਵਾਰੀ ਵਰਤਿਆ ਗਿਆ ਹੈ। ਕਿਉਂ? ਕਿਉਂਕਿ ਪਰਮਾਤਮਾ ਇੱਕ ਹੈ। ਤੁਸੀਂ ਨਹੀਂ ਕਿਹਾ ਗਿਆ, ਤੁਸੀਂ ਦਾਤਾ ਦਾਤਾਰ। ਉੱਥੇ ਪਰਮਾਤਮਾ ਇੱਕ ਹੈ, ਤੂੰ ਸ਼ਬਦ ਇਕੱਲੇ ਬੰਦੇ ਲਈ ਵਰਤਿਆ ਜਾਵੇਗਾ। ਇਹ ਸ਼ਬਦ ਅਪਮਾਨਜਨਕ ਨਹੀਂ ਹੈਗਾ। ਉਹਨਾਂ ਪੜ੍ਹਿਆ ਲਿਖਿਆਂ ਨੂੰ, ਜੋ ਜ਼ਿਆਦਾ ਪੜ੍ਹੇ ਲਿਖੇ ਨੇ, ਉਹਨਾਂ ਨੂੰ ਮੈਂ ਕਹਿਣਾ ਚਾਹੁੰਦਾ ਹਾਂ ਕਿ ਇਹ ਸ਼ਬਦ ਅਪਮਾਨਜਨਕ ਨਹੀਂ ਹੈਗਾ, ਇਹ ਸ਼ਬਦ ਬਿਲਕੁਲ ਸਹੀ ਹੈ। ਇਕੱਲੇ ਬੰਦੇ ਵਾਸਤੇ ਤੂੰ ਸ਼ਬਦ ਦੀ ਵਰਤੋਂ ਕੀਤੀ ਜਾਵੇਗੀ, ਇਹ ਸ਼ਬਦ ਅਪਮਾਨਜਨਕ ਨਹੀਂ ਹੈਗਾ। ਤੁਸੀਂ ਗੁਰਬਾਣੀ ਵੇਖ ਸਕਦੇ ਹੋ, ਤੁਸੀਂ ਪੰਜਾਬੀ ਵਿਆਕਰਨ ਵੇਖੋ, ਉੱਥੇ ਤੁਹਾਨੂੰ ਪਤਾ ਚੱਲੂਗਾ ਕਿ ਤੂੰ ਸ਼ਬਦ ਬਿਲਕੁਲ ਸਹੀ ਹੈ। ਹਾਂ, ਜੇ ਮੇਰੇ ਕੋਲ ਕੋਈ ਗਲਤੀ ਹੋ ਗਈ ਹੋਵੇ ਤਾਂ ਮੈਂ ਭੁੱਲ ਚੁੱਕ ਦੀ ਮਾਫੀ ਮੰਗਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।